ਸੰਸਾਰਕ ਪੱਖ ਹੈਗੇ ਆ, ਐਸਟ੍ਰੋਲੋਜੀ ਅਧਿਆਤਮਕ ਇੱਕ ਪੱਖ ਵੱਖਰਾ ਹੈ, ਇਹ ਇੱਕ ਸੰਸਾਰਕ ਵਿੱਦਿਆ। ਜਿੱਦਾਂ ਸ਼੍ਰੀ ਰਾਮਚੰਦਰ ਜੀ ਨੂੰ ਕਹਿ ਦਿੰਦੇ ਕਿ ਚੌਦਾਂ ਵਿੱਦਿਆ ਸੀ ਉਹਨਾਂ ਕੋਲ, ਸ਼੍ਰੀ ਕ੍ਰਿਸ਼ਨ ਜੀ ਕੋਲ ਸੋਲਾਂ ਵਿੱਦਿਆ ਸੀ। ਸੰਸਾਰ ਦੇ ਵਿੱਚ ਜਿਸ ਤਰ੍ਹਾਂ ਡਾਕਟਰੀ ਹੈ, ਜਿਸ ਤਰ੍ਹਾਂ ਇੰਜੀਨੀਅਰਿੰਗ ਹੈ, ਮਤਲਬ ਐਨੀ ਵਿੱਦਿਆ ਜਿੱਦਾਂ ਹੈਗੀਆਂ, ਉਸੇ ਤਰ੍ਹਾਂ ਇੱਕ ਐਸਟ੍ਰੋਲੋਜੀ ਵੀ ਹੈ, ਉਹਦੇ ਵਿੱਚ ਐਡ ਆਨ ਆ। ਇਹਦੇ ਨਾਲ ਅਧਿਆਤਮਿਕ ਦਾ ਕੋਈ ਪੱਖ ਨਹੀਂ ਹੈ। ਅਧਿਆਤਮਿਕ ਜਿਹੜੀ ਹੈ ਗੁਰਬਾਣੀ ਜਿਹੜੀ ਉਹ ਸੰਸਾਰ ਤੋਂ ਵੱਖਰਾ ਪੱਖ ਆ, ਭਾਵ ਕਿ ਉਹਨੇ ਤੁਹਾਨੂੰ ਨਿਰਲੇਪ ਕਰ ਦੇਣਾ ਗੁਰਬਾਣੀ ਨੇ। ਗੁਰਬਾਣੀ ਕਹਿੰਦੇ ਜਿਸ ਤਰ੍ਹਾਂ ਤੇਰੇ, ਕਿਉਂਕਿ ਜਿਹੜੀ ਐਸਟ੍ਰੋਲੋਜੀ ਆ ਨਾ, ਇਹ ਪ੍ਰਾਲਬਧ ਜਿਹੜੇ ਕਰਮ ਜੋ ਅਸੀਂ ਅੱਜ ਹੈਗੇ ਆ ਉਹਨਾਂ ਦੇ ਬਾਰੇ ਦੱਸਦੀ ਆ ਕਿ ਤੁਸੀਂ ਤਿੰਨ ਪ੍ਰਕਾਰ ਦੇ ਜਿਹੜੇ ਕਰਮ, ਸੰਚਿਤ, ਕਿਰਿਮਾਨ ਤੇ ਪ੍ਰਾਲਬਧ ਕਰਮ, ਜੋ ਅਸੀਂ ਅੱਜ ਕਰਮਾਂ ਦੇ ਕਰਕੇ ਹੈ ਤੇ ਸਾਡੇ ਕਰਮਾਂ ਦੇ ਨਾਲ ਅੱਗੇ ਕੀ ਹੋਣਾ, ਉਹ ਉਹਨਾਂ ਕੁ ਪ੍ਰੈਡਿਕਟ ਕਰਦੀ ਹੈ। ਪਰ ਜੇ ਅਸੀਂ ਅਧਿਆਤਮਿਕ ਪੱਖ ਇਹ ਹੈ ਕਿ ਉਹਦੇ ਹੁਕਮ ਦੇ ਵਿੱਚ ਹੋ ਜਾਣਾ। ਇਸ ਕਰਕੇ ਐਸਟ੍ਰੋਲੋਜੀ ਤੇ ਗੁਰਬਾਣੀ ਦਾ ਕੋਈ ਮੇਲ ਨਹੀਂ ਹੈ। ਗੁਰਬਾਣੀ ਜਿਹੜੀ ਹੈ ਹਰੇਕ ਪੱਖ ਤੋਂ ਤੁਹਾਨੂੰ ਨਿਰਲੇਪ ਹੋਣ ਨੂੰ ਕਹਿੰਦੀ ਹੈ ਕਿ ਜਿੰਨੇ ਵੀ ਵਿਸ਼ੇ ਸੰਸਾਰ ਦੇ ਆ, ਉਹ ਇੱਕ ਸੰਸਾਰਕ ਪੱਖ ਨੂੰ ਛੱਡ ਕੇ ਅਸੀਂ ਸਿਰਫ ਪਰਮੇਸ਼ਰ ਨੂੰ ਧਿਆਉਣਾ, ਉਹ ਅਤਿਅੰਤ ਅਥਾਹ ਪ੍ਰੇਮ ਦਾ ਰਸਤਾ ਹੈਗਾ।
ਤੁਸੀਂ ਜਦੋਂ ਉਰੇ ਆਏ ਸੀ ਤਾਂ ਕੀ ਸੋਚ ਕੇ ਆਏ ਸੀ, ਕੀ ਦਿਮਾਗ 'ਚ?
ਅਸੀਂ ਇਹੀ ਸੋਚ ਕੇ ਆਏ ਸੀ ਕਿ ਅਸੀਂ ਇਹਨਾਂ ਦੀ ਐਸਟ੍ਰੋਲੋਜੀ ਜੋ ਕਰਦੇ, ਕਿਉਂਕਿ ਸਾਡੇ ਸਿੱਖ ਭਰਾ ਵਾ, ਤੇ ਅਸੀਂ ਦੇਖਣਾ ਚਾਹੁੰਦੇ ਸੀ ਕਿ ਕਿਸ ਤਰ੍ਹਾਂ ਐਸਟ੍ਰੋਲੋਜੀ ਨੂੰ ਜਾਂ ਜੋਤਿਸ਼ ਵਿੱਦਿਆ ਪੁਰਾਤਨ ਸਮੇਂ ਦੇ ਵਿੱਚ ਜਿੰਨੇ ਗਿਆਨੀ ਸਿੰਘ ਜਾਂ ਜਿੰਨੇ ਵੀ ਪੰਡਿਤ ਹੋਏ ਆ, ਜਿੰਨੇ ਵੀ ਆਪਣੇ ਵਿਦਵਾਨ ਹੋਏ ਆ, ਉਹਨਾਂ ਕੋਲੇ ਸਾਰੀਆਂ ਵਿੱਦਿਆਵਾਂ ਸੀ, ਪਰ ਉਹ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਰਹਿਣਾ ਪਸੰਦ ਕਰਦੇ ਸੀ, ਕਿਉਂਕਿ ਵਿਦਵਾਨ ਬੰਦਾ ਵਿੱਦਿਆ ਪੜ੍ਹਦਾ, ਗ੍ਰੰਥ ਪੜ੍ਹਦਾ, ਸ਼ਾਸਤਰ ਪੁਰਾਣ ਸਾਰੀਆਂ ਚੀਜ਼ਾਂ ਪੜ੍ਹਦਾ ਤੇ ਉਹਦੇ ਨਾਲ ਗਿਆਨ ਹੁੰਦਾ, ਪਰ ਉਹ ਸਿਰਫ ਪਰਮੇਸ਼ਰ ਦੇ ਹੁਕਮ 'ਚ ਰਹਿਣਾ ਪਸੰਦ ਕਰਦਾ। ਅਸੀਂ ਇਹ ਦੇਖਣ ਆਏ ਸੀ ਵੀ ਕਿਸ ਤਰ੍ਹਾਂ ਇੱਥੇ ਵਿਚਾਰ ਕਿਸ ਤਰ੍ਹਾਂ ਹੋ ਰਹੀ ਹੈ, ਗੁਰਬਾਣੀ ਦੇ ਅਨੁਕੂਲ ਆ, ਤੇ ਆਚਾਰੀਆ ਜੀ ਦੇ ਜਿਹੜੇ ਵਿਚਾਰ ਆ ਕਿ ਪਖੰਡਵਾਦ ਤੋਂ ਵਿੱਚ ਅਸੀਂ ਹੈ ਨਹੀਂ, ਇੱਕ ਸਿਰਫ ਇਹ ਚੀਜ਼ ਦੱਸਦੇ ਹਾਂ ਕਿ ਤੁਹਾਡੇ ਕਰਮ ਕਿੱਦਾਂ ਹੋ ਸਕਦੇ ਆ। ਬਾਕੀ ਅਸੀਂ ਇਹ ਨਹੀਂ ਕਹਿੰਦੇ ਕਿ ਪਰਮੇਸ਼ਰ ਦਾ ਰਸਤਾ ਵੱਖਰਾ, ਕਿਸੇ ਪਖੰਡ ਦੇ ਵਿੱਚ ਇਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ। ਸਾਨੂੰ ਚੰਗਾ ਲੱਗਿਆ। ਤੇ ਇੱਕ ਵਿਗਿਆਨਿਕ ਤੌਰ ਤੇ ਜੇ ਅਸੀਂ ਇਹਨੂੰ ਦੇਖੀਏ ਤੇ ਜੋ ਸੰਸਾਰ ਨੂੰ ਹੋਰ ਵੀ ਇੰਨੀਆਂ ਚੀਜ਼ਾਂ ਸੰਸਾਰ ਕੋ ਹੈ, ਡਾਕਟਰੀ ਵੀ ਹੈ, ਹੋਰ ਨਿਊਰੋਲੋਜਿਸਟ ਵੀ ਹੈ ਜਿਹੜੇ ਹਨਾ, ਤੰਤਰ ਸ਼ਾਸਤਰ ਹੈ ਇੱਕ। ਜੇ ਤੰਤਰ ਸ਼ਾਸਤਰ ਅਸੀਂ ਜੋਗੀਆਂ ਦੇ ਕੋਲੋਂ ਪੁੱਛੀਏ ਤੇ ਉਹ ਤੰਤਰ ਸ਼ਾਸਤਰ ਦੀ ਸਾਧਨਾ ਕਰਦੀ, ਜੇ ਅਸੀਂ ਉਹਨੂੰ ਇੱਕ ਸਾਇੰਸ ਦੀ ਭਾਸ਼ਾ 'ਚ ਕਹਿ ਲਈਏ ਤੇ ਉਹ ਨਿਊਰੋਲੋਜਿਸਟ ਆ, ਨਸਾਂ ਨੂੰ ਉਹ ਦੇਖਦੇ ਆ ਕਿ ਕਿਸ ਤਰ੍ਹਾਂ ਕੀ। ਉਦਾਂ ਹੀ ਇੱਕ ਵਿਗਿਆਨ ਆ ਸੰਸਾਰਕ ਵਿੱਦਿਆ। ਇਸ ਕਰਕੇ ਇਹਦਾ ਧਰਮ ਨਾਲ ਕੋਈ ਨਾਤਾ ਨਹੀਂ, ਸਿਰਫ ਅਸੀਂ ਸੰਸਾਰਕ ਵਿੱਦਿਆ ਦੇ ਹਿਸਾਬ ਨਾਲ ਇੱਥੇ ਦੇਖਣਾ ਹੈ। ਸਾਨੂੰ ਵਧੀਆ ਲੱਗਿਆ।